ਕੇਂਦਰ ਸਰਕਾਰ ਵੱਲੋਂ ਨਵੇਂ ਹਿੱਟ ਐਂਡ ਰਨ ਕਾਨੂੰਨ ਦੇ ਖਿਲਾਫ ਟਰੱਕ ਯੂਨੀਅਨਾਂ ਤੇ ਟਰੱਕ ਡਰਾਈਵਰਾਂ ਦੇ ਧਰਨੇ ਪੰਜਾਬ ਦੇ ਵਿੱਚ ਲਗਾਤਾਰ ਜਾਰੀ ਨੇ ਤੇ ਇਸ ਦੇ ਮੱਦੇਨਜ਼ਰ ਹੀ ਸੰਗਰੂਰ ਦੇ ਲਹਿਰਾ ਗਾਗਾ ਦੇ ਵਿੱਚ ਵੀ ਟਰੱਕ ਡਰਾਈਵਰਾਂ ਵੱਲੋਂ ਇੱਕ ਵੱਡਾ ਰੋਸ ਮੁਜ਼ਾਹਰਾ ਕੀਤਾ ਗਿਆ ਤੇ ਰੋਡ ਨੂੰ ਜਾਮ ਵੀ ਕੀਤਾ ਗਿਆ। ਤੇ ਇਸ ਮੌਕੇ ਟਰੱਕ ਡਰਾਈਵਰਾਂ ਨੇ ਉਹਨਾਂ ਟਰੱਕ ਡਰਾਈਵਰਾਂ ਦੇ ਗਲ ਵਿੱਚ ਹਾਰ ਪਾ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਜੋ ਉਹਨਾਂ ਦੇ ਰੋਸ ਧਰਨੇ ਵਿੱਚ ਸ਼ਾਮਲ ਹੀ ਨਹੀਂ ਹੋਏ, ਤੇ ਇਸ ਤਰੀਕੇ ਨਾਲ ਉਹਨਾਂ ਨੂੰ ਇਹ ਮਹਿਸੂਸ ਕਰਾਇਆ ਜਾ ਰਿਹਾ ਹੈ ਕਿ ਉਹ ਸੜਕਾਂ ਉੱਪਰ ਆਪਣੇ ਵਾਹਨ ਤਾਂ ਚਲਾ ਰਹੇ ਨੇ, ਲੇਕਿਨ ਉਹ ਧਰਨੇ ਵਿੱਚ ਸ਼ਾਮਲ ਨਹੀਂ ਹੋ ਰਹੇ।
ਇਹ ਜੀ ਅਸੀਂ ਲਾਇਆ ਜੀ ਇਹ ਜਾਖਲ ਤੋਂ ਜਿਹੜਾ ਸੁਨਾਮ ਨੂੰ ਮੇਨ ਹਾਈਵੇ ਹੈ, ਉਹ ਜਾਮ ਕੀਤਾ ਅਸੀਂ ਨੇ। ਉਹ ਜਾਮ ਇਸ ਕਰਕੇ ਕੀਤਾ, ਜਿਹੜੇ ਸਰਕਾਰ ਨੇ ਸਾਡੇ ਡਰਾਈਵਰਾਂ ਦੇ ਵਿਰੁੱਧ ਕਾਲੇ ਕਾਨੂੰਨ ਲਾਗੂ ਕਰੇ ਨੇ ਵੀ 10 ਸਾਲ ਦੀ ਸਜ਼ਾ ਜੀ, 7 ਲੱਖ ਰੁਪਏ ਜੁਰਮਾਨਾ। ਅੱਜ ਦੱਸੋ ਵੀ 7 ਲੱਖ ਕਿਹੜੇ ਡਰਾਈਵਰ ਦੇ ਘਰੇ ਆ? ਕਿਸੇ ਦੇ ਵੀ ਨਹੀਂ। ਬਾਕੀ ਸਾਡੇ ਕਈ ਯੂਨੀਅਨਾਂ ਇਕੱਠੀਆਂ, ਜਿਵੇਂ ਸਾਡੇ ਟਰੱਕ ਯੂਨੀਅਨ ਹੋ ਗਈ ਲਹਿਰਾ ਗਾਗਾ ਤੇ ਟੈਕਸੀ ਯੂਨੀਅਨ ਲਹਿਰਾ ਗਾਗਾ ਤੇ ਪਿਕਅਪ ਯੂਨੀਅਨ ਲਹਿਰਾ ਗਾਗਾ, ਛੋਟਾ ਹਾਥੀ ਯੂਨੀਅਨ ਲਹਿਰਾ ਗਾਗਾ ਤੇ ਸਾਡੀ HTC transport Gobindgarh ਜੇਜੀਆਂ, ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਇਹ ਨਾਲ ਸਾਡੇ ਕਿਸਾਨ ਯੂਨੀਅਨ ਆ, ਜਿਵੇਂ ਡਕੌਂਦਾ ਗਰੁੱਪ ਹੈ ਤੇ ਕਿਸਾਨ ਯੂਨੀਅਨ ਹੋਰ ਵੀ ਜਥੇਬੰਦੀਆਂ ਹੈਗੀਆਂ ਸਾਡੇ ਨਾਲ, ਇਹਨਾਂ ਨੇ ਸਾਡਾ ਸਾਥ ਦਿੱਤਾ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਜਿਹੜੀ ਐਕਸੀਡੈਂਟ ਦੀ ਗੱਲ ਆ ਗਈ ਜੀ ਸਰਕਾਰ ਦੀ ਵੀ ਐਕਸੀਡੈਂਟ ਕਰਦੇ ਨੇ ਡਰਾਈਵਰ, ਡਰਾਈਵਰ ਭਲਾ ਜੀ ਕਿਉਂ ਐਕਸੀਡੈਂਟ ਕਰੂਗਾ? ਉਹਦੇ ਲਈ ਤਾਂ ਗੱਡੀ ਚਲਾਉਣ ਨੂੰ ਪੈਸੇ ਨਹੀਂ ਹੈਗੇ, ਗੱਡੀਆਂ ਦੇ ਕੰਮ ਕਿੱਥੋਂ ਕਰਾ ਲੂਗਾ ਉਹ ਬੰਦਾ ਐਕਸੀਡੈਂਟ ਕਰਕੇ? ਬਾਕੀ ਜੇ ਕੋਈ ਗੱਡੀ ਦੇ ਮੂਹਰੇ ਹੁਣ ਸਰਕਾਰਾਂ ਤਾਂ ਥੋਪੀ ਥੋਪੀ ਜਾਂਦੇ ਨੇ ਨਵੇਂ ਨਵੇਂ ਕਾਨੂੰਨ, ਜੇ ਹੁਣ ਸਰਕਾਰਾਂ ਤੇ ਅਵਾਰਾ ਪਸ਼ੂ ਹੋ ਰਹੇ ਨੇ, ਅਵਾਰਾ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਹੋ ਰਹੀਆਂ ਨੇ, ਜਾਨਵਰ ਹੋ ਰਹੇ ਨੇ, ਹੈ ਜੀ, ਉੱਥੇ ਕਿਸੇ ਵੀ ਗੱਡੀ ਵਾਲੇ ਦਾ ਨੁਕਸਾਨ ਹੁੰਦਾ ਹੈ ਤਾਂ ਉਹ ਗੱਡੀ ਵਾਲੇ ਨੂੰ ਸਰਕਾਰ ਕੋਈ ਮੁਆਵਜ਼ਾ ਦਿੰਦੀ ਹੈ? ਸਾਨੂੰ ਤਾਂ ਬੀਮਾ ਵੀ ਨਹੀਂ ਮਿਲਦਾ ਗੱਡੀਆਂ ਦਾ, ਉਹ ਵੀ ਕੱਟ ਕੇ ਖੜ੍ਹ ਜਾਂਦੇ ਨੇ। ਇਸ ਵਾਸਤੇ ਅਸੀਂ ਰੋਸ ਧਰਨਾ ਲਾਇਆ।
ਅਸੀਂ ਜੀ ਟਰੱਕਾਂ ਜਿਹੜੇ ਕਿ ਸਾਡੇ ਇਸ ਧਰਨੇ ਵਿੱਚ ਸ਼ਾਮਲ ਨਹੀਂ ਹੁੰਦੇ, ਫੇਰ ਵੀ ਗੱਡੀਆਂ ਚਲਾਈ ਜਾਂਦੇ ਨੇ, ਸਾਡੇ ਰੋਕਣ ਦੇ ਬਾਵਜੂਦ ਵੀ ਉਹ ਡਰਾਈਵਰ ਨੇ ਜਿਹੜੇ ਗੱਡੀਆਂ ਚਲਾ ਰਹੇ ਨੇ, ਅਸੀਂ ਉਹਨਾਂ ਦੇ ਜੀ ਰੋਕ ਰੋਕ ਕੇ ਹਾਰ ਪਾ ਰਹੇ ਹਾਂ। ਸਾਡਾ ਇਹ ਧਰਨਾ ਹੈ ਜੋ ਲਹਿਰਾ ਗਾਗਾ ਪੁਲ ਦੇ ਉੱਤੇ ਲੱਗਿਆ ਹੋਇਆ ਜਾਖਲ ਕੈਂਚੀਆਂ ਦੇ ਕੋਲ, ਇਸ ਕਰਕੇ ਕਿ ਸਾਡਾ ਰੋਸ ਹੈ ਉਹਨਾਂ ਤੇ ਤਾਂ ਹੀ ਹਾਰ ਪਾਉਂਦੇ ਹਾਂ ਜੀ ਕਿ ਤੁਸੀਂ ਵੀ ਯਾਰ ਸਾਡੇ ਧਰਨੇ ਦੇ ਵਿੱਚ ਸਾਥ ਦਿਓ। ਪਿਆਰ ਸਤਿਕਾਰ ਨਾਲ ਬੈਠ ਕੇ ਅਸੀਂ ਇਸ ਧਰਨੇ ਦਾ ਉਹ ਕਰ ਰਹੇ ਹਾਂ ਜੀ ਵੀ ਤੁਸੀਂ ਪਿਆਰ ਨਾਲ ਬੈਠੋ, ਸਾਡੇ ਨਾਲ ਵੀ ਸਾਥ ਦਿਓ, ਕਿਉਂਕਿ ਸਾਡੇ ਬੱਚੇ ਨੇ ਜੋ ਨਿੱਕੇ ਨਿੱਕੇ ਬੱਚੇ ਨੇ, ਜੋ ਇਹਨਾਂ ਨੇ ਕਾਲੇ ਕਾਨੂੰਨ ਲਿਆਂਦੇ ਨੇ, ਇਹ ਸਾਡੇ ਵਾਸਤੇ ਬਹੁਤ ਮਾੜੇ ਨੇ। ਪਹਿਲਾਂ ਇਹਨਾਂ ਨੇ 15 ਸਾਲ ਪੁਰਾਣੀ ਗੱਡੀ ਦਾ ਕਾਨੂੰਨ ਲਿਆਂਦਾ, ਉਹ ਵੀ ਸਾਡੇ ਵਾਸਤੇ ਮਾੜਾ ਕਿ ਜਿਹੜਾ ਛੋਟਾ ਟਰਾਂਸਪੋਰਟ ਹੈ ਉਹ ਇਹ ਤੋਂ ਆਪਦੀ ਰੋਜੀ ਰੋਟੀ ਚਲਾਉਂਦਾ। ਇਸ ਕਰਕੇ ਵੀ ਜੇਕਰ ਉਹ 15 ਸਾਲ ਪੁਰਾਣੇ ਵੀ ਬੰਦ ਕਰ ਦੇਣ ਤਾਂ ਕਿ ਅਸੀਂ ਸੜਕਾਂ 'ਤੇ ਫੇਰ ਉਤਰਾਂਗੇ, ਕਿਉਂਕਿ ਜੀ ਜਦੋਂ ਬੇਰੁਜ਼ਗਾਰ ਹੋ ਗਏ, ਇਸ ਦੇ ਨਾਲ ਹੀ ਚੋਰੀ ਠੱਗੀ ਬਹੁਤ ਸਾਰੀਆਂ ਸਮੱਸਿਆਵਾਂ ਵੱਧ ਜਾਂਦੀਆਂ ਨੇ। ਜਦੋਂ ਬੱਚੇ ਪਾਲਣ ਵਾਸਤੇ ਉਹਨੂੰ ਕੁਛ ਨਾ ਕੋਈ ਰਾਹ ਤਾਂ ਲੱਭਣਾ ਪੈਂਦਾ, ਚੋਰੀ ਠੱਗੀ ਕਿਸੇ ਤਰ੍ਹਾਂ ਵੀ ਉਹ ਕਰਕੇ ਆਪਦੇ ਬੱਚੇ ਪਾਲਦਾ। ਇਸ ਕਰਕੇ ਜੀ ਅੱਜ ਸਾਡਾ ਮੇਨ ਮਕਸਦ ਇਹੀ ਹੈ, ਵਿਰੋਧ ਵੀ ਇਹੀ ਹੈ, ਅਸੀਂ ਆਪਦੇ ਡਰਾਈਵਰਾਂ ਦੇ ਹੀ ਹਾਰ ਪਾ ਰਹੇ ਹਾਂ ਕਿ ਤੁਸੀਂ ਸਾਡੇ ਧਰਨੇ 'ਚ ਸਾਥ ਨਹੀਂ ਦਿੰਦੇ, ਸਾਡੇ ਨਾਲ ਖੜੋ ਤੇ ਸਾਡੇ ਨਾਲ ਰਹੋ। ਇਹ ਕਾਨੂੰਨ ਬਹੁਤ ਹੀ ਮੰਦਭਾਗਾ ਹੈ।
ਜੀ ਡਰਾਈਵਰ ਆਦਮੀ ਆ, ਸਾਡੀ 7 ਤੋਂ 8,000 ਰੁਪਈਆ ਤਨਖਾਹ ਹੁੰਦੀ ਆ ਸਾਰੀ। ਅਸੀਂ ਜਦੋਂ ਵੀ ਗੱਡੀ ਦੇ ਸਟੀਅਰਿੰਗ ਤੇ ਬਹਿੰਦੇ ਆ, ਬਾਬੇ ਦਾ ਨਾਂ ਧਿਆ ਕੇ ਫੇਰ ਚੱਲਦੇ ਆ ਵੀ ਸੱਚੇ ਪਾਤਸ਼ਾਹ ਸਾਡੇ ਟਾਇਰ ਥੱਲੇ ਕੀੜਾ ਵੀ ਨਾ ਆਵੇ। ਕੋਈ ਜਾਣ ਬੁੱਝ ਕੇ ਨਹੀਂ ਕਰਦਾ ਹੈਗਾ। ਹੁਣ ਮੰਨ ਲਓ ਜੇ ਕਿਤੇ ਇੰਸੀਡੈਂਟ ਹੋ ਗਿਆ, ਪਬਲਿਕ ਕੁੱਟ-ਕੁੱਟ ਕੇ ਡਰਾਈਵਰ ਨੂੰ ਅੱਧ ਮਰਿਆ ਕਰ ਦਿੰਦੀ ਹੈ, ਮਾਰ ਵੀ ਦਿੰਦੇ ਹੈ। ਤੁਹਾਨੂੰ ਪਤਾ ਸੇਬਾਂ ਵਾਲੀ ਗੱਡੀ ਪਲਟ ਜੇ ਚੱਕ ਕੇ ਸਭ ਕੁਝ ਲੈ ਜਾਂਦੇ ਆ। ਉਦੋਂ ਸਰਕਾਰ ਹੁਣ ਜੇ ਸਾਨੂੰ ਉਸੇ ਡਰਾਈਵਰ ਨੂੰ ਮਾਰ ਦਿੰਦੀ ਹੈ ਤਾਂ ਸਾਨੂੰ 2 ਕਰੋੜ ਰੁਪਈਆ ਦੇਣਗੇ ਸਾਡੇ ਬੱਚਿਆਂ ਵਾਸਤੇ? ਹੁਣ ਅਸੀਂ ਤਾਂ ਜੇਲ੍ਹ ਕੱਟਣ ਵਗ ਜਾਂਗੇ। 7000 ਰੁਪਈਏ ਨਾਲ ਅਸੀਂ ਆਪਦਾ ਘਰ ਚਲਾਉਂਦੇ ਹਾਂ। ਅਸੀਂ ਜੇਲ੍ਹ 'ਚ ਵਗ ਗਏ 10 ਸਾਲ, ਸਾਡੇ ਬੱਚਿਆਂ ਨੂੰ ਕੌਣ ਸਾਂਭੂਗਾ?
Jagbani ਟੀਵੀ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।